ਇੱਕ ਕੋਈ ਬਹੁਤ ਖਤਰਨਾਕ ਬਿਮਾਰੀ ਹੈ ਜਿਹੜੀ ਬੱਚਿਆਂ ਨੂੰ ਹੁੰਦੀ ਹੈ, ਉਹ ਬਿਮਾਰੀ ਦਾ ਜਿਹੜਾ ਟੀਕਾ ਹੈ ਸੋਲਾਂ ਕਰੋੜ ਰੁਪਏ ਦਾ ਟੀਕਾ ਹੈ ਜੀ ਉਹ। ਸੰਜੀਵ ਜੀ ਕੋਲੇ ਕੋਈ ਆ ਗਿਆ ਪਰਿਵਾਰ, ਛੋਟੀ ਬੱਚੀ ਸੀ, ਸੋਲਾਂ ਕਰੋੜ ਰੁਪਇਆ ਕਿੱਥੋਂ ਆਵੇ, ਟੀਕਾ ਇੱਕੋ ਹੀ ਲੱਗਦਾ ਬਸ। ਜਾਪਾਨ ਦੀ ਕੰਪਨੀ ਟੀਕਾ ਬਣਾਉਂਦੀ, ਜਾਪਾਨ ਦੀ ਬਣਾਉਂਦੀ ਹੈ ਨਾ, ਸਵਿਟਜ਼ਰਲੈਂਡ ਦੀ ਕੰਪਨੀ ਉਹ ਟੀਕਾ ਬਣਾਉਂਦੀ ਹੈ। ਤਾਂ ਇਹਨਾਂ ਨੇ ਕਿਹਾ ਵੀ ਸੋਲਾਂ ਕਰੋੜ ਰੁਪਇਆ ਮੈਂ ਕਿੱਥੋਂ ਦੇਵਾਂ, ਐਮਪੀ ਨੂੰ ਪੰਜ ਕਰੋੜ ਰੁਪਇਆ ਤਾਂ ਇੱਕ ਸਾਲ ਦਾ ਮਿਲਦਾ ਜੀ, ਤੇ ਉਹ 'ਚ ਵੀ ਉਹ ਹੈ ਨਹੀਂ ਕਿ ਤੁਸੀਂ ਇਸ ਕੰਮ ਵਾਸਤੇ ਨਹੀਂ ਦੇ ਸਕਦੇ ਪੈਸੇ, ਉਹਨੂੰ ਉਹਦੇ ਵਿੱਚ ਕਲੌਜ਼ ਨੇ ਕਿ ਤੁਸੀਂ ਆਹ ਨਹੀਂ ਦੇ ਸਕਦੇ, ਇੱਥੇ ਦੇ ਸਕਦੇ ਹੋ, ਆਹ ਨਹੀਂ। ਤਾਂ ਇਹਨਾਂ ਨੇ ਯਾਰਾਂ ਦੋਸਤਾਂ ਨਾਲ, ਆਪਦੇ ਇੰਡਸਟਰੀ ਉਦਯੋਗਪਤੀ ਮਿੱਤਰਾਂ ਨਾਲ ਵੀ ਗੱਲ ਕੀਤੀ, ਪੰਜ ਸੱਤ ਕਰੋੜ ਉੱਥੋਂ ਹੋ ਗਿਆ ਸੀਗਾ। ਫਿਰ ਇਹਨਾਂ ਨੇ ਮੇਰੇ ਨਾਲ ਵੀ ਗੱਲ ਕੀਤੀ, ਮੈਂ ਵੀ ਆਪਣੇ ਯਾਰਾਂ ਦੋਸਤਾਂ ਨੂੰ ਕਿਹਾ ਯਾਰ ਕੋਈ ਕਰੀਏ ਯਾਰ ਇਹ ਵੀ ਜੇ ਟੀਕਾ ਲੱਗ ਗਿਆ ਜ਼ਿੰਦਗੀ ਬਚ ਜਾਊਗੀ। ਤਾਂ ਇਹਨਾਂ ਨੇ ਕਰ ਕਰਾ ਕੇ ਦਿੱਲੀ ਵੀ ਗੱਲ, ਤੁਹਾਡੇ ਕੋਲੇ ਵੀ ਸਰ ਆਏ ਸੀਗੇ ਤੇ ਤੁਸੀਂ ਵੀ ਕਿਹਾ ਯਾਰ ਇੰਨੇ ਪੈਸੇ ਹੁਣ ਕਿੱਥੋਂ ਕਰ ਸਕਦੇ ਆ, ਤਾਂ ਇਹ ਪਰ ਇਹਨਾਂ ਨੇ ਹਿੰਮਤ ਨਹੀਂ ਹਾਰੀ, ਕਰ ਕਰਾ ਕੇ ਜੀ ਇਹਨਾਂ ਨੇ ਪੈਸੇ, ਪਹਿਲਾਂ ਉਹ ਕੰਪਨੀ ਨਾਲ ਗੱਲ ਕਰ ਲਈ ਵੀ ਥੋੜ੍ਹੇ ਜਿਹੇ ਪੈਸੇ ਘਟਾ ਦਿਓ, ਉਹਨਾਂ ਨੇ ਘਟਾ ਲਏ ਸੀਗੇ ਥੋੜ੍ਹੇ ਜਿਹੇ ਪੈਸੇ ਵੀ ਟੀਕਾ ਚਲੋ ਤੁਸੀਂ ਪ੍ਰੋਫਿਟ ਨਾ ਕਮਾਓ ਇਸ ਟੀਕੇ ਚੋਂ, ਜਿੰਨੀ ਕੁ ਲਾਗਤ ਹੋਈ ਹੈ ਤੁਹਾਡੀ ਉਹਨਾਂ ਕੁ ਲਾ ਲਓ। ਸੋਲਾਂ ਕਰੋੜ ਰੁਪਈਏ ਦਾ ਉਹਦਾ ਟੀਕਾ ਸੀਗਾ, ਜਿੰਨੇ ਦਾ ਵੀ ਉਹ ਟੀਕਾ ਮਤਲਬ ਚੌਦਾਂ ਚੌਦਾਂ ਬਾਰਾਂ ਦਾ ਦੇਤਾ, ਬਾਰਾਂ ਕਰੋੜ ਰੁਪਇਆ ਇਕੱਠਾ ਕਰਕੇ ਬੰਦੇ ਨੇ ਉਸ ਬੱਚੇ ਦੇ ਟੀਕਾ ਲਗਵਾਤਾ, ਬਾਰਾਂ ਕਰੋੜ ਰੁਪਇਆ। ਇੱਥੋਂ ਇੱਥੋਂ ਇਹ ਸਿੱਧ ਹੁੰਦਾ ਬੰਦੇ ਦਾ ਕਿੰਨਾ ਮਾਨਵਤਾ ਦੇ ਪ੍ਰਤੀ ਦਿਲ ਹੈ ਕਿ ਯਾਰ ਨਹੀਂ ਤਾਂ ਭਾਵੇਂ ਬੱਚੀ ਹੈ, ਛੋਟੀ ਹੈ, ਜੋ ਮਰਜ਼ੀ ਹੈ, ਵੀ ਜ਼ਿੰਦਗੀ ਬਚਾਉਣੀ ਬਹੁਤ ਜ਼ਰੂਰੀ ਹੈ। ਇੱਥੋਂ ਇਹ ਸਿੱਧ ਹੁੰਦਾ ਕਿ ਜੇ ਬੰਦੇ ਕੋਲੇ ਕੁਝ ਆ ਗਿਆ ਹਰੇ ਰੰਗ ਦਾ ਪੈਨ, ਤਾਂ ਬਾਰਾਂ ਕੀ, ਚਾਹੇ ਬਾਰਾਂ ਦੇ ਨਾਲ ਦੋ ਜ਼ੀਰੋਆਂ ਹੋਰ ਲਾ ਲਿਓ, ਬਾਰਾਂ ਸੌ ਕਰੋੜ ਵੀ ਲੈ ਆਊਗਾ ਤੁਹਾਡੇ ਵਾਸਤੇ। ਕਿਉਂਕਿ ਇੱਕ ਨੀਅਤ ਚਾਹੀਦੀ ਹੈ, ਨੀਤਾਂ ਨੂੰ ਮੁਰਾਦਾਂ ਨੇ, ਨੀਅਤ ਚਾਹੀਦੀ ਹੈ ਬਸ। ਸੋ ਨੀਅਤ ਸਾਫ਼ ਹੈ। ਇੰਨੀ ਭਾਰੀ ਗਿਣਤੀ 'ਚ ਮਾਵਾਂ ਭੈਣਾਂ ਆਈਆਂ, ਕਬੀਲਦਾਰੀ ਦਾ ਟਾਈਮ ਹੈ, ਇੱਥੋਂ ਸਿੱਧ ਹੁੰਦਾ ਕਿ ਤੁਸੀਂ ਘਰਾਂ ਦੇ ਵਿੱਚ ਗੱਲ ਕਰਕੇ ਫੈਸਲਾ ਕਰ ਚੁੱਕੇ ਹੋ। ਬਾਕੀ ਉਹਨਾਂ ਦਾ ਕੀ ਕੀ ਮੈਂ ਬੋਲਾਂ ਉਹਨਾਂ ਬਾਰੇ, ਉਹ ਤਾਂ ਹੰਕਾਰੀ ਨੇ ਜੀ, ਉਹ ਗਾਲਾਂ ਕੱਢਦੇ ਆ ਜੀ, ਦਿਨ ਰਾਤ ਗਾਲਾਂ ਕੱਢਦੇ ਆ, ਮੈਨੂੰ ਗਾਲਾਂ ਕੱਢਣਗੇ। ਤੁਸੀਂ ਜੋ ਉਹਨਾਂ ਨੂੰ ਵੋਟਾਂ ਪਾਤੀਆਂ, ਉਹਨਾਂ ਮੈਨੂੰ ਗਾਲਾਂ ਕੱਢਣਾ, ਮੈਨੂੰ ਤਾਂ ਹੁਣ ਵੀ ਕੱਢੀ ਜਾਂਦੇ ਆ ਉਹ। ਉਹਨਾਂ ਤੇ ਦਿਨ ਰਾਤ ਗਾਲਾਂ ਹੀ ਕੱਢਣੀਆਂ, ਹੋਰ ਕੋਈ ਪ੍ਰਿੰਸੀਪਲ ਨਾਲ ਕਿਵੇਂ ਬੋਲਦਾ ਸੀ ਉਹ ਜਦੋਂ ਉਹ ਮੰਤਰੀ ਸੀ, ਤਾਂ ਕਿਵੇਂ ਹੰਕਾਰ ਨਾਲ ਪ੍ਰਿੰਸੀਪਲ ਮੈਡਮ ਕੋਈ ਲੇਟ ਹੋ ਗਈ, ਟ੍ਰੈਫਿਕ 'ਚ ਫਸ ਗਈ, ਤੂੰ ਆ ਗਈ ਹੁਣ, ਹੁਣ ਕੀ ਕਰਨ ਆ ਗਈ, ਤੂੰ ਨਾ ਆਈ, ਜਾ ਸਸਪੈਂਡ ਆ, ਤੈਨੂੰ ਪਤਾ ਨਹੀਂ ਮੰਤਰੀ ਹੈ, ਮੰਤਰੀ ਆਇਆ, ਰੱਬ ਆ ਗਿਆ ਯਾਰ। ਹੰਕਾਰ ਦੇਖੋ ਤੁਸੀਂ, ਹੰਕਾਰ।
ਇਹ ਹੰਕਾਰ ਤੋੜਨਾ। ਬੋਰਡ ਕੀ ਲਿਖੇ ਹੋਏ ਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਯਾਰ ਵੀ ਜ਼ਰੂਰੀ ਹੈ? ਬਦਤਮੀਜ਼ ਬੰਦੇ ਆ ਯਾਰ, ਲੋਕਾਂ ਨਾਲ ਗੁੰਡਾਗਰਦੀਆਂ ਕਰਨ ਵਾਲੇ ਬੰਦੇ, ਇਹ ਜ਼ਰੂਰੀ ਹੋ ਗਏ ਆਪਣੇ ਵਾਸਤੇ? ਕਿੰਨਾ ਇੰਨੇ ਮਾੜੇ ਹੋ ਗਏ, ਰਜਿਸਟਰੀ ਕਰਾਤੀ ਇਹਨਾਂ ਦੇ ਨਾਂ ਤੇ, ਵੋਟਾਂ ਦੀ ਰਜਿਸਟਰੀ ਕਰਾਤੀ ਆਪਾਂ। ਸੋ ਇਸ ਕਰਕੇ ਮੈਂ ਕਹਿਣਾ, ਨਾ ਆਪਦੇ ਪ੍ਰਧਾਨ ਨੂੰ ਮੰਨੇ, ਉਹਨੂੰ ਕਹਿੰਦਾ ਤੂੰ ਨਾ ਆਈ, ਉਹਦੀ ਫੋਟੋ ਹੀ ਲਾਈ ਵਿਚਾਰੇ ਦੀ। ਨਾ ਐਲਓਪੀ ਨੂੰ ਮੰਨੇਗਾ, ਤੂੰ ਵੀ ਨਾ ਆਈ। ਨਾ ਸੁਖਜਿੰਦਰ ਰੰਧਾਵਾ ਐਮਪੀ ਹੈ, ਕਹਿੰਦਾ ਤੂੰ ਵੀ ਨਾ ਆਈ। ਨਾ ਲੋਕਲ ਕਹਿੰਦਾ ਤੁਸੀਂ ਵੀ ਨਾ ਆਇਓ। ਯਾਰ ਕਮਾਲ, ਇੰਨਾ ਹੰਕਾਰ ਹੈ। ਜੇ ਆ ਨਾ ਆਏ ਫੇਰ ਕੀ ਕਰੋਗੇ? ਆ ਵੋਟ ਵੀ ਕਹਿੰਦੇ ਵੀ ਨਾ ਪਾਇਓ, ਐਂ ਕਹਦੇ। ਹਾਂ, ਕਹਿ ਕੇ ਦੇਖ ਲੈ, ਕਹਿ ਹਾਂ, ਕਹਿ ਨਾ ਪਾਓ।
ਉਹ ਵੀ ਕਹਿੰਦਾ ਸਰ ਕਈ ਲੋਕਾਂ ਨੂੰ।
ਅੱਛਾ, ਕਹਿੰਦਾ ਨਹੀਂ ਪਾਉਂਦੀ, ਨਾ ਪਾਇਓ, ਐਂ ਵੀ ਕਹਿੰਦਾ।
ਕਹਿੰਦਾ ਤੁਸੀਂ ਨਹੀਂ ਪਾਣੀ ਨਾ।
ਲੈ ਯਾਰ, ਹੱਦ ਹੈ ਯਾਰ। ਅੱਛਾ, ਮੈਨੂੰ ਤਾਂ ਕੋਈ ਐਂ ਵੀ ਕਹਿੰਦਾ ਵੀ ਇਹ ਘੋੜੀ ਦਾਨਾਬਾਦ ਲਾਉਂਦੀ ਨਹੀਂ, ਮੈਨੂੰ ਲੱਗਦਾ ਉਦੋਂ ਪਹਿਲਾਂ ਨਾ ਬੀਜੇਪੀ ਚਲਿਆ ਜਾਵੇ ਇਹ, ਕਿਉਂਕਿ ਉਹਨਾਂ ਨੇ ਕੇਸ ਕੂਸ ਕੱਢ ਰੱਖਿਆ ਉਹਦੇ। ਇਹ ਨਾ ਕੋਈ ਪਤਾ ਨਹੀਂ ਕਦੋਂ ਕੌਣ ਕਿੱਧਰ ਕਿੱਥੇ ਕਿਵੇਂ, ਸਮਝ ਹੀ ਨਹੀਂ ਆਉਂਦੀ ਕੌਣ ਕਿੱਥੇ ਹੈ। ਕੋਈ ਇੱਧਰ ਨੂੰ ਚਲਾ ਗਿਆ, ਕੋਈ ਉੱਧਰ ਨੂੰ ਚਲਾ ਗਿਆ, ਕੋਈ ਇੱਧਰ ਚਲਾ ਗਿਆ, ਕੋਈ ਇੱਧਰ ਆ ਗਿਆ, ਕੋਈ ਕਹਿੰਦਾ ਘਰ ਵਾਪਸੀ, ਕੋਈ ਕਹਿੰਦਾ ਇੱਧਰ ਨੂੰ। ਹੱਦ ਹੈ ਯਾਰ।